ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਵੀ ਤੁਹਾਡੇ ਸਾਰਿਆਂ ਦੇ? ਤੇ ਦੇਖੋ ਬਈ, ਅੱਜ ਵੀ ਬਹੁਤ ਸੋਹਣੀ ਧੁੱਪ ਲੱਗੀ ਆ, ਹੁਣ ਧੁੱਪਾਂ ਲੱਗਣੀਆਂ ਸ਼ੁਰੂ ਹੋ ਗਈਆਂ ਆ। ਅਸੀਂ ਹੁਣ ਅੱਜ ਬੀ ਬੀਜਣ ਲੱਗੇ ਆ ਜਿਹੜੇ, ਮਤਲਬ ਇਹਨਾਂ ਨੂੰ ਪਹਿਲਾਂ ਮੈਂ ਪਾਣੀ 'ਚ ਭੇਂ ਕੇ ਰੱਖਣ ਲੱਗੀ ਆ। ਇਹ ਜਿੱਦਾਂ ਲੌਕੀ ਹੋ ਗਈ, ਕਰੇਲਾ ਹੋ ਗਿਆ, ਬੀਨਸ ਹੋ ਗਏ, ਫਰੈਂਚ ਬੀਨਸ, ਫਿਰ ਆਹ ਵਾਲੇ ਵੇਖੋ ਪਤਾ ਨਹੀਂ ਕਿਹੜੀਆਂ ਬੀਨਸ, ਇਹ ਵੀ ਲੰਬੇ ਲੰਬੇ, ਟਿੰਡੇ ਹੋ ਗਏ, ਪੰਪਕਿਨ, ਭਿੰਡੀ ਹੋ ਗਈ, ਕੱਕੜੀ, ਕਕੁੰਬਰ ਤੇ ਮੱਕੀ ਤੇ ਆਹ ਵਾਲਾ, ਮਤਲਬ ਇਹ ਵੀ ਲੌਕੀ। ਦੇਖੋ ਵੀ ਹੁਣ ਇਹਨਾਂ ਬੀਆਂ ਦਾ ਤੇ ਹੁਣ ਨਿਕਲਣ ਲੱਗੇ ਪਤਾ ਲੱਗਣਾ ਕਿ ਕੀ ਨਿਕਲਦੇ ਆ, ਪਰ ਇਹ ਹੈ ਕਿ ਅਸੀਂ ਆਪਣੇ ਵੱਲੋਂ ਪੂਰੀ ਮਿਹਨਤ ਨਾਲ ਬੀਜਣ ਲੱਗੇ ਆ। ਸਭ ਤੋਂ ਪਹਿਲਾਂ ਤੇ ਇਹਨਾਂ ਦੇ ਪੈਕਟਾਂ ਦੇ ਵਿੱਚ ਹੀ ਮੈਂ ਪਾਣੀ ਪਾ ਦੇਣ ਲੱਗੀ ਆ, ਕਿਉਂਕਿ ਇਹਨਾਂ ਨੂੰ 1 ਘੰਟਾ ਇੱਕ ਭੇਂ ਕੇ ਰੱਖਣਾ ਆ, ਜ਼ਿਆਦਾ ਟਾਈਮ ਨਾ ਭਿੱਜਾ ਰਵੇ। ਤੇ ਇਸ ਕਰਕੇ ਬਈ ਇਹਦਾ ਸੋਚਿਆ ਕਿ ਇਹਨਾਂ ਨੂੰ ਅਲੱਗ-ਅਲੱਗ ਭੇਣ ਨਾਲੋਂ ਚੰਗਾ ਹੈ ਕਿ ਇਹਨਾਂ ਦੇ ਪੈਕਟ ਦੇ ਵਿੱਚ ਹੀ ਇਹਦਾ ਕਰ ਦਈਏ ਭੇਣ ਦਾ ਸਿਸਟਮ। ਆਹ ਕੋਈ ਇਦਾਂ ਭਿੱਜ ਗਏ ਆ ਤੇ ਇਹਨੂੰ ਪਾਣੀ ਦੇ ਵਿੱਚ ਹੀ ਇਹਨੂੰ ਬਸ ਇਦਾਂ ਕਰ ਕਰਕੇ ਤੇ ਰੱਖ ਦੇਣਾ ਆ, ਘੰਟਾ ਕੁ ਰਹਿਣ ਦਿੰਦੇ ਆ। ਓਨਾ ਚਿਰ ਨੂੰ ਅਸੀਂ ਮਿੱਟੀ ਤਿਆਰ ਕਰ ਲਾਂਗੇ, ਓਨਾ ਚਿਰ ਨੂੰ ਇਹ ਭਰ ਜਾਣਗੇ, ਮਤਲਬ ਭੇਂ ਕੇ ਰੱਖ ਦਿੰਦੇ ਨਾਲ ਨਾਲ। ਅੱਛਾ ਵੀ, ਸਭ ਤੋਂ ਜ਼ਿਆਦਾ ਮੁਸ਼ਕਲ ਇਹ ਹੁੰਦੀ ਹੈ ਕਿ ਜਦੋਂ ਸਾਡੇ ਇੱਕ ਅੱਧੇ ਕੱਪ ਚੋਂ ਨਿਕਲ ਆਉਂਦੇ ਨਾ ਬੀਜ, ਤੇ ਬਾਕੀਆਂ ਵਾਲੀ ਨਾ ਦਿਲ ਘੁੰਮ ਹੋਣ ਡਿਆ ਹੁੰਦਾ ਕਿ ਪਤਾ ਨਹੀਂ ਬਾਕੀ ਕੱਪਾਂ 'ਚ ਵੀ ਨਿਕਲਣੇ ਆ ਕਿ ਨਹੀਂ ਨਿਕਲਣੇ। ਤੇ ਇਸ ਕਰਕੇ ਗੋਭੀ ਦੀ ਜਿੰਨੀ ਵੈਰਾਈਟੀ ਹੈਗੀ ਹੈ ਨਾ, ਸਾਰੀ ਪਹਿਲਾਂ ਨਿਕਲ ਆਈ ਆ। ਤੇ ਸ਼ਾਇਦ ਮੇਰੇ ਖਿਆਲ ਨਾਲ ਕਮੈਂਟ ਕਰਕੇ ਦੱਸਿਓ ਕਿ ਸ਼ਾਇਦ ਗੋਭੀ ਸ਼ਾਇਦ ਜਲਦੀ ਨਿਕਲਦੀ ਆ। ਬਾਕੀ ਸਾਡੇ ਬੀਜ ਜਿਹੜੇ ਆ ਉਦਾਂ ਹੀ ਪਏ ਆ, ਕਿਉਂਕਿ ਕੋਈ ਨਹੀਂ ਨਿਕਲ ਰਿਹਾ ਅਜੇ। ਸ਼ਾਇਦ ਅਜੇ ਲੈਣਗੇ ਟਾਈਮ, ਉਹ ਠੰਡ ਦੇ ਕਰਕੇ ਮੇਰੇ ਖਿਆਲ ਨਾਲ ਨਿਕਲੇ ਹੀ ਨਹੀਂ ਅਜੇ। ਇਹ ਹੋ ਗਿਆ 2, 3, 4, 5, 6, 7, 8, 9, 10, 11, 12, 13, ਮਤਲਬ 13 ਬਾਲਟੀਆਂ ਚਾਹੀਦੀਆਂ। ਸਭ ਤੋਂ ਔਖਾ ਕੰਮ ਤੇ ਇਹ ਵਾ ਜਿਹੜੀਆਂ ਬਾਲਟੀਆਂ ਤਿਆਰ ਕਰਨੀਆਂ, ਜਿੱਦਾਂ ਸਮਾਨ ਪਾਉਣਾ ਸੀ ਹੁਣ। ਚਲੋ ਕਰੀਏ ਸ਼ੁਰੂ।
ਚਲੋ।
ਚਲੋ ਚਲੋ ਬਈ, ਮੈਂ ਤਾਂ ਆਪਣਾ ਕੰਮ ਕਰਤਾ ਭੇਣ ਵਾਲਾ, ਤੇ ਹੁਣ ਇਹਨਾਂ ਦਾ ਕੰਮ, ਭਾਰਾ ਕੰਮ ਸਾਰਾ ਇਹਨਾਂ ਦਾ ਵਾ। ਮੈਂ ਭਾਰੇ ਕੰਮ ਸਾਰੇ ਇਹਨਾਂ ਦੇ ਆ ਤੇ ਹਲਕੇ ਹਲਕੇ ਮੇਰੇ ਆ। ਹੁਣ ਬਈ ਜਿਹੜੀਆਂ ਇਹ ਸਾਰੀਆਂ ਮਿੱਟੀਆਂ ਮਿਕਸ ਕਰਨੀਆਂ ਆ ਹੁਣ।
ਪਹਿਲਾਂ ਇਹ ਕਿਹਾ ਦੇਖੋ ਪਾ ਦਈਏ।
ਆਹੋ, ਉਹ ਥੱਲਿਓਂ ਲਿਆਉਣ ਵਾਲੀ ਆ ਜੇ ਹੈਂ। ਇਹ ਆ ਮਿੱਟੀ ਤੇ ਆ ਸਾਡੀ ਕੋਕੋ ਪੀਟ ਜਿਹੜੀ ਸੁਕਾ ਕੇ ਰੱਖੀ ਸੀ ਆਪਾਂ।
ਦੇਖੋ।
ਇਹ ਸਾਰੀਆਂ ਚੀਜ਼ਾਂ ਮਿਕਸ ਹੋਣੀਆਂ ਆ ਤੇ ਇੱਕ ਪੈਣੀ ਆ ਵਰਮੀ ਕੰਪੋਸਟ। ਇਹ ਕਹਿੰਦੇ ਕਿ ਵਜਨ ਜਿਹੜਾ ਵਾ ਉਹਦਾ ਜ਼ਿਆਦਾ ਆ, 50 ਕਿਲੋ ਦੇ ਕਰੀਬ ਹੈ, ਪਰ ਮੰਗਾਈ ਅਸੀਂ 30 ਕਿਲੋ।
ਚਲੋ ਵੀ ਇੱਕ ਪੈਕੇਟ ਹੈ।
ਅੱਛਾ,
ਇਹ ਐਕਸਟਰਾ ਹੋਣੀ 30 ਕਿਲੋ ਤੋਂ।
ਆਹੋ ਲੱਗਦਾ ਹੈ ਤਾਂ ਹੀ ਇੰਨਾ ਭਾਰ ਜ਼ਿਆਦਾ ਫਿਰ ਇਹਦਾ।
ਇਹ ਐਕਸਟਰਾ। ਮੈਂ ਤੁਹਾਨੂੰ ਕਹਿੰਦਾ ਇੰਨਾ ਐਕਸਪੀਰੀਅੰਸ ਹੈ, ਵੇਟ ਜ਼ਿਆਦਾ।
ਹਾਂ, ਆ ਦੇਖੋ ਵੀ ਐਕਸਪੀਰੀਅੰਸ ਬੋਲਦਾ ਆ ਕਿ 30 ਕਿਲੋ ਜ਼ਿਆਦਾ ਹੀ, ਅੰਦਰ ਐਕਸਟਰਾ ਇੱਕ ਥੈਲੀ ਸੀ।
ਚਲੋ ਇਹਨੂੰ ਪਾਈਏ।
ਇਹਨੂੰ ਨਹੀਂ, ਇਹਨੂੰ ਉਲਟਾ ਦਿਓ ਸਗੋਂ, ਜਿਹੜੀ ਖੁੱਲੀ ਹੈ।
ਇਹ ਜ਼ਿਆਦਾ।
ਨਹੀਂ, ਥੋੜੀ ਪਾਓ ਨਾ।
ਚਲੋ ਵੀ ਪਹਿਲੀ ਗੱਲ ਤੇ ਆ ਕੋਕੋ ਪੀਟ ਪਾਉਣ ਦਾ ਫਾਇਦਾ ਇਹ ਹੁੰਦਾ ਆ ਕਿ ਹੁਣ ਬਾਲਟੀਆਂ ਦੇ ਵਿੱਚ ਇੰਨੀ ਮਿੱਟੀ ਨਹੀਂ ਪੈਣੀ ਤੇ ਹਲਕੀ ਰਹੇਗੀ, ਕਿਉਂਕਿ ਸਭ ਤੋਂ ਜ਼ਿਆਦਾ ਹਲਕਾ ਇਹਦਾ ਕੰਮ ਆ। ਵੇਖੋ ਕਿੰਨੀ ਹਲਕੀ ਹੈ। ਇੱਕ ਹੋਰ ਵੀ ਤਰੀਕਾ ਹੈਗਾ ਆ ਜਿਹਦੇ ਨਾਲ ਆਪਾਂ ਹੋਰ ਇਹਦੇ ਤੇ ਵਜ਼ਨ ਘਟਾਉਣਾ ਵਾ ਬਾਲਟੀਆਂ ਦਾ, ਉਹ ਹੈਗਾ ਵਾ ਸੁੱਕੇ ਪੱਤਿਆਂ ਦੀ ਬੋਰੀ। ਮੈਂ ਤੁਹਾਨੂੰ ਦਿਖਾਵਾਂ, ਇੱਕ ਦਿਨ ਹਨੇਰੀ ਆਈ ਸੀ ਤੇ ਮੈਂ ਵਾਈਪਰ ਨਾਲ ਜਾ ਕੇ ਸਾਰੇ ਇਕੱਠੇ ਕਰ ਲਏ ਥੱਲੇ ਸਾਡੇ ਜਿੰਨੇ ਵੀ ਸੀ ਨਾ ਅਸ਼ੋਕਾ ਟਰੀ ਦੇ ਪੱਤੇ ਸਾਰੇ ਇਕੱਠੇ ਕਰਕੇ ਤੇ ਅਸੀਂ ਬੋਰੀ ਭਰ ਲਈ। ਇਹ ਹੁਣ ਬਾਲਟੀਆਂ ਦੇ ਵਿੱਚ ਪੈਣੀ। ਦੇਖਿਆ ਕਿੰਨੀ ਮਿਹਨਤ ਕਰਨੀ ਪੈਂਦੀ ਨਾਲ ਨਾਲ। ਕਿਤੇ ਜੇ ਤੁਸੀਂ ਗਾਰਡਨਿੰਗ ਸ਼ੁਰੂ ਕੀਤੀ ਹੈ ਨਾ, ਸਮਝ ਲਓ ਕਿ ਤੁਹਾਨੂੰ ਹਰ ਥਾਂ ਤੇ ਤੁਹਾਨੂੰ ਉਹ ਸਾਰਾ ਕੁਝ ਫਾਇਦੇ ਵਾਲੀਆਂ ਚੀਜ਼ਾਂ ਦਿਖਣੀਆਂ। ਪੱਤੇ ਡਿੱਗੇ ਵੀ ਤੁਹਾਨੂੰ ਲੱਗਣਾ ਕਿ ਇਕੱਠੇ ਕਰ ਲਓ।
ਮੈਂ ਸਵੱਛ ਭਾਰਤ ਹੋ ਗਿਆ।
ਸਵੱਛ ਭਾਰਤ ਸਾਫ਼ ਲੱਗਦਾ ਵਾ। ਮੈਂ ਤਾਂ ਉਹਦੇ ਨਾਲ ਹਨੇਰੀ ਆਈ ਇੰਨਾ ਕੁਝ ਤੇ ਮੈਂ ਫਟਾਫਟ ਪੱਤੇ ਇਕੱਠੇ ਕਰਨ ਦੀ ਕੀਤੀ ਕਿ ਪੱਤੇ ਇਕੱਠੇ ਕਰ ਲਈਏ, ਆਪਣੇ ਕੰਮ ਆਉਣਗੇ। ਬਈ ਹਰ ਇੱਕ ਬਾਲਟੀ ਦੇ ਥੱਲੇ ਛੇਕ ਕਰਨੇ ਬੜੇ ਜ਼ਰੂਰੀ ਆ, ਤਾਂ ਹੀ ਤੁਹਾਡਾ ਜਿਹੜਾ ਪਾਣੀ ਐਕਸਟਰਾ ਹੋਏਗਾ ਉਹ ਨਿਕਲ ਜਾਏਗਾ ਬਾਹਰ, ਨਹੀਂ ਤੇ ਫਿਰ ਉਹ ਉੱਥੇ ਹੀ ਗਲ ਜਾਏਗਾ ਸਾਰਾ, ਹਨਾ, ਮਿੱਟੀ ਵੀ ਗਲੀ ਰਹੇਗੀ ਤੇ ਬੂਟੇ ਵੀ ਗਲ ਜਾਣਗੇ ਏਦਾਂ। ਚਲੋ ਵੀ ਪਹਿਲਾਂ ਤਾਂ ਅਸੀਂ ਪਾਵਾਂਗੇ ਸੁੱਕਾ ਵਿੱਚ, ਜਿੰਨਾ ਵੀ ਸੁੱਕਾ ਮਟੀਰੀਅਲ, ਕਿ ਜਿਹਦੇ ਨਾਲ ਇੱਕ ਤੇ ਮਿੱਟੀ ਘੱਟ ਪਵੇ ਤੇ ਆਪੇ ਕੰਪੋਸਟ ਹੋ ਜਾਏਗਾ, ਥੱਲੇ ਬਣ ਜਾਏਗਾ। ਜ਼ਿਆਦਾ ਜ਼ਿਆਦਾ ਪਾ ਦਿਓ, ਕਿਉਂਕਿ ਸਾਨੂੰ ਇੱਕ ਗੇਠੀ ਮਿੱਟੀ ਚਾਹੀਦੀ ਹੈ ਜਿਹਦੇ 'ਚ ਸਾਡੇ ਬੀਜ ਲੱਗ ਜਾਣ। ਇਹਨੇ ਬਹਿ ਜਾਣਾ ਸਾਰੀ ਨੇ। ਮੈਨੂੰ ਲੱਗਦਾ ਪੰਜ ਕੁ ਬਾਲਟੀਆਂ ਭਰਨੀਆਂ ਇਸ ਹਿਸਾਬ ਨਾਲ, ਮਿੱਟੀ ਦਾ ਹਿਸਾਬ ਹੀ ਲਾਓ ਤੇ। ਅੱਧੇ ਇਹਦੇ ਗਲੇ ਗੁਲ ਗਏ ਪੱਤੇ, ਹਨਾ। ਚੰਗਾ ਸਗੋਂ ਇਹ ਥੋੜੇ ਗਲੇ ਆ ਤੇ ਇਹਦੇ ਨਾਲ ਬਹਿ ਜਾਣਗੇ ਤੇ ਥੱਲੇ ਦੇ ਥੱਲੇ।
2 ਦਿਨ ਬੈਠੇ ਰਹਿੰਦੇ, 2 ਦਿਨ ਲਈ ਕਿੰਨੀ ਬੈਠਦੀ ਹੈ, ਉਹ ਫਿਰ ਉੱਪਰ ਪਾਈ ਜਾਵਾਂਗੇ।
ਹੈਂ? ਆਹ ਫਿਰ ਉੱਪਰ ਤੇ ਪੈਣੀ ਆ ਵਰਮੀ ਕੰਪੋਸਟ ਜਦੋਂ ਤਿਆਰ ਹੋ ਜਾਣੀ ਆ, ਜਾਂ ਜੋ ਗੋਡੀ ਕਰਿਆ ਕਰਾਂਗੇ ਨਾਲ ਪਾ ਦਿਆ ਕਰਾਂਗੇ ਨਾ। ਇਹ ਸਭ ਤੋਂ ਵਧੀਆ ਤਰੀਕਾ। ਦੇਖੋ ਅੱਧੀ ਬਾਲਟੀ ਤੇ ਪਹਿਲਾਂ ਪੱਤਿਆਂ ਨਾਲ ਹੋ ਗਈ ਆ, ਹਨਾ। ਹਾਂ ਸਹੀ ਹੈ, ਬਸ ਇੰਨੀ ਰੱਖੋ ਮੈਂ ਤਾਂ ਕਹਿੰਦੀ, ਹਨਾ। ਫਿਰ ਕਿਉਂਕਿ ਇਹਨਾਂ 'ਚ ਥੋੜੀ ਜਦੋਂ ਹੋ ਜਾਣਗੇ ਤੇ ਫਿਰ ਅਸੀਂ ਉਹਨੂੰ ਗੋਡੀ ਵੀ ਤੇ ਕਰਨੀ ਹੈ ਨਾ ਬਾਅਦ ਚ।
ਹੈਂ? ਹਲਕੀ ਹੋਰ ਪਾਣੀ?
ਥੋੜ੍ਹੀ ਜਿਹੀ ਚਾਹੀਦੀ ਮੈਨੂੰ, ਫਿਰ ਥੱਲੇ ਜਾਈ ਜਾਣੀ।
ਪਾ ਦਿਓ ਥੋੜ੍ਹੀ ਜਿਹੀ ਫਿਰ।
ਵੇਟ ਪੈ ਕਰਕੇ ਥੱਲੇ ਜਾਣੀ।
ਆਹੋ, ਪੈਣੀ ਤੇ ਥੱਲੇ ਹੋ ਜਾਣੀ ਹੈ। ਇੰਨੀ ਰੱਖੋ ਮੇਰੇ ਖਿਆਲ ਨਾਲ। ਉਹਨੇ ਵੀ ਤਾਂ ਫਲਫੀ ਫਲਫੀ ਰਹਿਣਾ ਆ। ਕੋਕੋ ਪੀਟ ਨੇ ਕਿਹੜਾ ਥੱਲੇ ਨੂੰ ਬਹਿਣਾ ਜ਼ਿਆਦਾ। ਅੱਛਾ ਵੀ ਸਾਡੇ ਕੋਲ ਬਣੀਆਂ ਪੰਜ ਬਾਲਟੀਆਂ ਭਰ ਗਈਆਂ, ਮਿੱਟੀ ਨਾਲ ਬਣਾ ਲਈਆਂ, ਤਿਆਰ ਕਰ ਲਈਆਂ। ਤੇ ਬਾਕੀ ਅਸੀਂ ਜਿਹੜੇ ਬੀ ਆ ਉਹ ਪਾਉਣ ਲੱਗੇ ਆ ਗਲਾਸਾਂ ਦੇ ਵਿੱਚ। ਜਿੱਦਾਂ ਅਸੀਂ ਕੱਲਾ ਕੱਲਾ ਬੀ ਤਿਆਰ ਕਰਕੇ ਤੇ ਫਿਰ ਇਹਨਾਂ ਨੂੰ ਸ਼ਿਫਟ ਕਰਾਂਗੇ ਬਾਲਟੀਆਂ ਦੇ ਵਿੱਚ। ਤੇ ਕੁਛ ਬੀ ਅਸੀਂ ਸਿੱਧੇ ਡਾਇਰੈਕਟ ਹੀ ਲਾ ਦਾਂਗੇ ਬਾਲਟੀਆਂ ਦੇ ਵਿੱਚ, ਕਿਉਂਕਿ ਸਾਡੇ ਕੋਲ ਬੀ ਬੜੇ ਜ਼ਿਆਦਾ ਆ। ਹਰ ਇੱਕ ਨੂੰ ਵੀ ਪੰਜ ਪੰਜ ਵੀ ਲਾਵਾਂਗੇ ਤੇ ਤਾਂ ਵੀ ਇਹ ਬੜੇ ਜ਼ਿਆਦਾ ਬਣ ਜਾਂਦੇ ਆ। ਤੇ ਇਸ ਕਰਕੇ ਫਿਰ ਇਹਨਾਂ ਨਾਲ ਗਲਾਸਾਂ ਦੇ ਨਾਲ ਤਿਆਰ ਹੋਣਗੇ, ਕਿਉਂਕਿ ਉਹ ਗਲਾਸਾਂ 'ਚ ਵੀ ਸਮਝ ਨਹੀਂ ਆਉਂਦੀ ਕਿ ਉਹ ਨਿਕਲਦੇ ਹਨਾ, ਜਿੰਨਾ ਤੱਕ ਸਾਰੇ ਨਹੀਂ ਨਿਕਲਦੇ। ਇਸ ਕਰਕੇ ਫਿਰ ਥੋੜ੍ਹਾ ਜਿਹਾ ਕਨਫਿਊਜ਼ਿੰਗ ਹੀ ਆ, ਕਿਉਂਕਿ ਸਾਡਾ ਫਸਟ ਟਾਈਮ ਹੈ, ਸ਼ਾਇਦ ਉਹਦੇ ਕਰਕੇ ਸਾਨੂੰ ਸਮਝ ਵੀ ਨਹੀਂ ਆਉਂਦੀ ਜ਼ਿਆਦਾ ਕਿ ਬੀ ਕਦੋਂ ਨਿਕਲਦੇ ਆ, ਕਿਉਂਕਿ ਮੈਂ ਤਾਂ ਰੋਜ਼ ਸਵੇਰੇ ਆਣ ਕੇ ਦੇਖ ਲੈਂਦੇ ਆ। ਇੱਕ ਵਾਰੀ ਇਹ ਦੇਖ ਜਾਂਦੇ, ਇੱਕ ਵਾਰੀ ਮੈਂ ਦੇਖ ਜਾਂਦੀ ਆਣ ਕੇ ਕਿ ਬੀ ਨਿਕਲੇ ਕਿ ਨਹੀਂ। ਪਾਉਣੇ ਸ਼ੁਰੂ ਕਰ ਦਈਏ?
ਪਾ ਲਓ।
ਬਾਕੀ ਫਿਰ ਨਾਲ ਨਾਲ ਨੋਟ ਕਰਦੇ। ਤੁਸੀਂ ਲਾਓਗੇ ਬੀ?
ਤੁਸੀਂ ਲਾਓ।
ਹੈਂ? ਵੇਖ ਲਓ ਤੁਹਾਡੇ ਸਹੀ।
ਲਾਓ, ਲਾਓ, ਜੇ ਆਪਣੇ ਹਿਸਾਬ ਨਾਲ ਲਿਖੇ ਉਹਨਾਂ ਨੇ।
ਇਹਨਾਂ ਦਾ ਨਾਮ ਲਿਖਣੇ ਆ ਜੇ ਬਾਲਟੀਆਂ ਤੇ।
ਮਾਰਕਰ ਨਾਲ ਨਾਲ ਲਿਖੀ ਜਾਓ।
ਆਹੋ। ਪਿਛਲੀ ਵਾਰੀ ਆ ਨਾ ਉਹ ਸਾਨੂੰ ਪਤਾ ਨਹੀਂ ਲੱਗਿਆ ਕਿ ਉਹਦੇ ਚ ਸ਼ਲਗਮ ਸੀ ਕਿ ਮੱਕੀ। ਚਲੋ ਬਾਬਾ ਮਿਹਰ ਕਰੀਂ ਤੇ ਵਧੀਆ ਵਧੀਆ ਬੀ ਉੱਗ ਕੇ ਆਉਣ ਬਾਹਰ। ਇਹ ਵੀ ਮੱਕੀ ਦੇ ਹੈਗੇ ਆ, ਇਹ ਆਪਾਂ ਉਹ ਕੀਤੇ ਹੀ ਨਹੀਂ ਵਿੱਚ ਮੋਰੇ।
ਡੀਪ ਥੋੜ੍ਹਾ।
ਇਹ ਤਾਂ ਥੱਲੇ ਦੱਬਦੇ ਹੋਣੇ ਥੋੜ੍ਹਾ ਜਿਹਾ। ਇਹ ਨਾ ਜ਼ਿਆਦਾ ਥੱਲੇ ਚੱਲ ਜੇ ਤੇ ਜਾਏ ਆਏ ਹੀ ਨਾ ਤਾਂਹ ਨੂੰ।
ਨਹੀਂ, ਹਲਕੀ ਹੈ ਨਾ।
ਹੈਂ?
ਸਾਡੀ ਮਿੱਟੀ ਹਲਕੀ ਹੈ।
ਹਾਂ।
ਇਹਦੇ ਉੱਪਰ ਥੋੜ੍ਹਾ।
ਚਲੋ। ਇਹ ਫਰੈਂਚ ਬੀਨਸ। ਇਹ ਵੀ ਮੈਂ ਸਾਰੇ ਹੀ ਬੀਜ ਜਿਹੜੇ ਆ ਨਾ, ਉਹ ਇਸ ਤਰੀਕੇ ਨਾਲ ਲਗਾਉਣ ਲੱਗੀ ਆ ਕਿ ਵਿਚਕਾਰ ਇੱਕ ਤੇ ਸਾਈਡਾਂ ਦੇ ਚਾਰ। ਹੁਣ ਤੇ ਬਾਲਟੀਆਂ 'ਚ ਆਪਾਂ ਇਦਾਂ ਹੀ ਲਾਉਣ ਲੱਗੇ ਆ।
ਇਹਦੇ ਉੱਪਰ ਨਾ।
ਇਦਾਂ ਹੀ ਪਾ ਦਿੰਦੇ ਆ। ਯਾਰਡ ਲੌਂਗ ਬੀਨਸ। ਇਹ ਵੀ ਪਤਾ ਨਹੀਂ ਕੀ ਨਿਕਲਣਾ ਆ।
ਆਹ ਵੀ ਹੈਗੇ ਕਲਸਟਰ ਬੀਨਸ। ਇਹ ਜ਼ਿਆਦਾ ਆ ਤੇ ਇਹਨਾਂ ਨੂੰ ਕਿੱਦਾਂ ਹੁਣ ਕਰੀਏ? ਇਹ ਲਾਈਨਾਂ ਵਾਲਾ ਕਾਮਯਾਬ ਹੀ ਕੰਮ ਆ। ਸੁੱਕੇ ਹੱਥਾਂ ਨਾਲ ਤੁਸੀਂ ਫੜਿਓ। ਇੱਥੋਂ ਗਲਾਸ ਜਿਹੇ ਵਾਲਾ ਪਾ ਲਓ,
ਉਧਰੋਂ ਪਾਓ। ਹਾਂ,
ਫੇਰ ਭਰ ਲੈਂਦੇ ਹਾਂ ਗਲਾਸਾਂ ਨੂੰ।
ਲੱਗ ਗਏ ਸਾਰੇ।
ਸਾਰੇ ਲੱਗ ਗਏ। ਹੁਣ ਕੱਪ ਖਤਮ ਹੋ ਗਏ ਸੀ, ਟਿੰਡੇ ਇਹਦੇ ਚ ਚਲ ਗਏ ਆ ਸਾਰੇ, ਉਹਦੇ ਦੇ ਵਿੱਚ ਥੱਲੇ ਬੋਰੀ ਕਰਤੀ ਆ।
ਚਾय ਵਾਲਾ।
ਤੇ ਚਲੋ ਵੀ ਇਹ ਵੀ ਉੱਗਣ, ਅਸੀਂ ਤੇ ਆਪਣੇ ਵੱਲੋਂ ਪੂਰੀ ਚਾਹ ਵਾ ਕਿ ਇਹ ਉੱਗਣ। ਤੇ ਬਾਕੀ ਹੁਣ ਇਹਨਾਂ ਨੂੰ ਸਪਰੇਅ ਦੇ ਨਾਲ ਪਾਣੀ ਪਾ ਦੇਣ ਲੱਗੇ ਆ, ਸਾਰਿਆਂ ਨੂੰ ਗਿੱਲੇ ਕਰ ਲਈਏ।
1, 2, 3, 4, 5 ਬਾਲਟੀ ਤਿਆਰ ਹੋ ਗਈ ਹੈ।
ਹਾਂ, ਇਹ ਵੀ ਸਾਰੀਆਂ ਬਾਲਟੀਆਂ 'ਚ ਹੀ ਜਾਣੇ ਆ ਬਾਅਦ 'ਚ। ਦੇਖੋ ਕਿੰਨੇ ਨਿਕਲਦੇ ਆ ਬੀਜ ਵਿੱਚੋਂ। ਬੀਜਣਾ ਨਾ, ਜਿਹੜਾ ਪਹਿਲਾ ਵਾਰੀ ਪਾਣੀ ਪਾਉਣਾ ਨਾ, ਉਹ ਇੰਨਾ ਪਾਣੀ ਪਾਉਣਾ ਆ ਕਿ ਥੱਲਿਓਂ ਦੀ ਪਾਣੀ ਆ ਜੇ ਬਾਹਰ ਮੋਰੀ ਥਾਣੀ। ਆਹ ਵੇਖੋ ਨਿਕਲ ਆਇਆ ਬਾਹਰ ਇਹਦਾ, ਆਹ ਵੇਖੋ, ਉਦੋਂ ਤੱਕ ਪਾਣੀ ਪਾਉਣਾ। ਬਾਅਦ ਚ ਫਿਰ ਤੁਸੀਂ ਸਿਰਫ ਸਪਰੇਅ ਹੀ ਕਰਨੀ ਇਹਨਾਂ ਨੂੰ ਉੱਪਰ ਉੱਪਰ। ਅੱਛਾ ਵੀ ਦੇਖੋ, ਆਹ ਤੇ ਸਾਡੀਆਂ ਹਰੀਆਂ ਭਰੀਆਂ, ਇਹਦੇ ਹੁਣ ਕੈਰੀ ਤੋਂ ਬਾਹਰ ਆਉਣ ਡਈ ਆ ਥੋੜੀ ਦੇਰ ਦੀ। ਦੇਖੋ ਹਨਾ, ਪੱਤੇ ਲੰਬੇ ਹੋਣ ਡਏ ਆ। ਤੇ ਇਹਨਾਂ ਨੇ ਅਜੇ ਤੀਸਰਾ ਪੱਤਾ ਨਹੀਂ ਨਿਕਲਿਆ ਇਹਨਾਂ ਦਾ, ਜਿਹੜਾ ਕਿੰਗਰੀ ਵਾਲਾ ਹੁੰਦਾ ਵਿੱਚ ਵਿੱਚ ਟਾਵਾਂ ਟਾਵਾਂ ਹੈਗਾ ਆ ਧਨੀਏ ਦਾ, ਜਿਹੜਾ ਇਹਦੇ ਨਾਲ ਦਾ, ਤੇ ਉਹ ਵੀ ਬੜਾ ਘੱਟ ਆ। ਤੇ ਚਲੋ ਇਹ ਵੀ ਹੋ ਜਾਣਗੇ। ਮੇਥੀ ਨੇ ਥੋੜਾ ਜਿਹਾ ਘੱਟ ਹੀ, ਸਲੋ ਸਲੋ ਵਿਚਾਰੀ ਜ਼ਿਆਦਾ ਹੀ ਢਿੱਲੀ ਰਹੀ ਕੰਮ। ਤੇ ਬਾਕੀ ਸਾਡੇ ਆਹ ਬੀ ਨਿਕਲੇ ਆ, ਦੋ ਕੁ ਡੱਬੀਆਂ ਦੇ ਵਿੱਚ ਨਿਕਲੇ ਆ, ਬਾਕੀ ਅਜੇ ਨਿਕਲਨੇ ਆ। ਇਹਨਾਂ 'ਚ ਵੀ ਤਿੰਨ ਜਗ੍ਹਾ ਤੇ ਬੀਜੇ ਸੀ, ਇੱਕ ਇੱਧਰ, ਇੱਧਰ ਤੇ ਇੱਧਰ। ਸਿਰਫ ਇੱਕ ਜਗ੍ਹਾ ਦਾ ਨਿਕਲਿਆ ਵਾ। ਇਹ ਵੀ ਸਾਡੀ ਹੈਗੀ ਆ ਗੰਢ ਗੋਭੀ। ਬਾਕੀ ਆ ਵੀ ਸਾਡੀਆਂ ਗੋਭੀਆਂ ਗਾਭੀਆਂ ਹੀ ਨਿਕਲੀਆਂ ਵਾ। ਇਹ ਕਿਹੜੀ ਆ? ਚਾਈਨੀਜ਼ ਕੈਬੇਜ ਆ ਕੋਈ। ਇੱਕ ਇਹ ਨਿਕਲੀ ਆ। ਆਹ ਕਿਹੜੀ ਆ? ਬਰੋਕਲੀ ਨਿਕਲੀ ਆ। ਦੋ ਤਿੰਨ ਪੱਤੇ, ਇੱਕ ਆ ਨਿੱਕਾ ਜਿਹਾ ਨਿਕਲ ਲਿਆ, ਇੱਕ ਹੋਰ। ਤੇ ਆਹ ਕੌਲੀਫਲਾਵਰ, ਇਹ ਵੀ ਨਿਕਲ ਆਇਆ, ਇੱਕ ਹੀ ਨਿਕਲਿਆ ਅਜੇ। ਬਾਕੀ ਅਜੇ ਕੋਈ ਆਸਾਰ ਨਹੀਂ ਲੱਭਣ ਡੇ, ਸ਼ਾਇਦ ਨਿਕਲ ਆਉਣਗੇ ਹੌਲੀ ਹੌਲੀ। ਤੇ ਬਾਕੀ ਸਾਡੀ ਮੈਂ ਹਾਰਵੈਸਟਿੰਗ ਕਰਨੀ ਆ ਵੀ ਅੱਜ।
ਮੈਂ ਵੀ ਹਾਰਵੈਸਟਿੰਗ ਕਰਾਂ। ਮੇਰੀਆਂ ਭੂਕਾਂ ਵੱਲ ਧਿਆਨ ਆ ਕਿ ਇਹ ਹੁਣ ਬੜੀਆਂ ਸੋਹਣੀਆਂ ਬਣ ਗਈਆਂ ਵਾ ਤੇ ਹੁਣ ਇਹਨਾਂ ਨੂੰ ਅੱਜ ਕੱਟ ਕੇ ਤੇ ਇਹਨਾਂ ਨੂੰ ਤੜਕੇ 'ਚ ਪਾਵਾਂ। ਤੇ ਬਾਕੀ ਸਾਡੀਆਂ ਮੂਲੀਆਂ, ਸ਼ਾਇਦ ਇਹੋ ਮੂਲੀਆਂ ਨਾ, ਹਨਾ, ਤਿੱਖੇ ਪੱਤੇ ਵਾਲੀਆਂ, ਇਹ ਮੂਲੀਆਂ ਵਾ। ਤੇ ਅਸੀਂ ਭੁਲੇਖਾ ਲੱਗ ਗਿਆ ਸੀ ਮੈਨੂੰ, ਆਹ ਹੀ ਸ਼ਲਗਮ, ਤੇ ਇਹਨਾਂ ਦੇ ਨਾਲ ਹੀ ਹੁਣ ਮੈਂ ਮੂਲੀਆਂ ਬੀਜਦੀ ਸੀ ਉਦਣ। ਤੇ ਚਲੋ ਚੱਲ ਜਾਊਗਾ ਐਵੇਂ ਕੰਮ ਇਕੱਠਾ ਹੀ ਹੁਣ। ਬਾਕੀ ਦੇਖੋ ਸਾਡੇ ਖਿਲਾਰੇ ਕਿ ਜਿਹੜੇ ਅਸੀਂ ਸੈਟਿੰਗ ਹਜੇ ਕਰਾਂਗੇ ਬਾਅਦ ਵਿੱਚ, ਜਦੋਂ ਸਾਡੇ ਨਿਕਲ ਆਉਣ ਬੀ ਬੂ। ਇੱਕ ਤੇ ਸਾਨੂੰ ਮਿਹਨਤ ਬੜੀ ਕਰਨੀ ਪੈਂਦੀ ਆ, ਜਿਹੜੀ ਕਦੀ ਸਾਨੂੰ ਅੰਦਰ ਤੇ ਕਦੀ ਬਾਹਰ ਸਮਾਨ ਖੜਨਾ ਪੈਂਦਾ ਕਿ ਮੌਸਮ ਦੇ ਕਰਕੇ। ਹੁਣ ਨਹੀਂ ਅੱਜ ਕੱਢਣ ਦੀ ਲੋੜ ਨਾ, ਅੱਜ ਰਹਿਣ ਦਾਂਗੇ ਬਾਹਰ ਹੀ, ਕਿਉਂਕਿ ਮੌਸਮ ਅੱਜ ਬਹੁਤ ਵਧੀਆ, ਧੁੱਪ ਵੀ ਲੱਗੀ ਆ ਤੇ ਵੈਸੇ ਵੀ ਸਹੀ ਆ ਮੌਸਮ ਅੱਜ। ਬਾਕੀ ਅਸੀਂ ਕੀ ਕਰਦੇ ਆ, ਰਾਤ ਨੂੰ ਬੋਰੀਆਂ ਪਾ ਦਿੰਦੇ ਆ ਇਹਦੇ ਉੱਪਰ, ਕਵਰ ਕਰ ਦਿੰਦੇ ਆ ਕਿ ਕੋਰੇ ਕਾਰੇ ਦਾ ਕੋਈ ਅਸਰ ਨਾ। ਅੱਛਾ ਵੀ ਦੇਖੋ, ਆਹ ਫਰਵਰੀ ਦੀ ਸਟਾਰਟਿੰਗ ਦੇ ਵਿੱਚ ਅਸੀਂ ਬੀ ਬੀਜਣੇ ਸ਼ੁਰੂ ਕਰ ਦਿੱਤੇ ਆ। ਹੁਣ ਪਰਮਾਤਮਾ ਕਰੇ ਕਿ ਸਾਰੇ ਬੀ ਨਿਕਲ ਕੇ ਆਉਣ। ਦੇਖੋ ਮੌਸਮ ਵੀ ਕਿੰਨਾ ਸੁਹਾਵਣਾ ਆ, ਅੱਜ ਧੁੱਪ ਨਿਕਲੀ, ਨਾਲ ਨਾਲ ਠੰਡੀ ਹਵਾ ਚੱਲਣ ਡਈ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓਜ਼ ਚੰਗੀਆਂ ਲੱਗੀਆਂ ਹੋਣਗੀਆਂ ਤੇ ਇਹ ਵੀ ਲੱਗੀ ਹੋਊਗੀ ਚੰਗੀ, ਤੇ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਵੀ ਜ਼ਰੂਰ ਕਰਿਓ। ਤੇ ਬਾਕੀ ਪਿਛਲੀਆਂ ਵੀਡੀਓ ਵੀ ਦੇਖੋ ਜਿਨ੍ਹਾਂ ਦੇ ਵਿੱਚ ਅਸੀਂ ਬਾਲਟੀਆਂ ਤਿਆਰ ਕਰਨ ਦਾ ਦੱਸਿਆ, ਸੈਲਫ ਵਾਟਰਿੰਗ, ਹੋਰ ਵੀ ਬੜਾ ਪਿੱਛੇ ਹੈਗਾ ਸਟਾਕ। ਤੇ ਇਸ ਕਰਕੇ ਬਈ ਚਲੋ ਬਾਕੀ ਸਬਸਕ੍ਰਾਈਬ ਕਰ ਲਿਓ ਜਿਹਨਾਂ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ ਚੈਨਲ ਨੂੰ, ਤੇ ਜਿਹੜੀਆਂ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਪਤਾ ਲੱਗਦੀਆਂ ਰਹਿਣ। ਤੇ ਬਾਕੀ ਕਈਆਂ ਨੂੰ ਪਤਾ, ਕਈਆਂ ਜ਼ਿਆਦਾਤਰ ਕਹਿੰਦੇ ਆ ਕਿ ਤੁਹਾਡੀਆਂ ਵੀਡੀਓਜ਼ ਸ਼ੋਅ ਨਹੀਂ ਹੁੰਦੀਆਂ, ਇਸ ਕਰਕੇ ਵੀ ਨੋਟੀਫਿਕੇਸ਼ਨ ਦਾ ਬੈਲ ਆਈਕਨ ਲੱਗਿਆ ਹੁੰਦਾ ਵਾ, ਉਹਨੂੰ ਤੁਸੀਂ ਦਬਾਓਗੇ ਤੇ ਉਹ ਤੁਹਾਨੂੰ ਆਲ ਦੇ ਵਿੱਚ ਸੈਟਿੰਗ ਕਰੋ, ਤੇ ਜਿਹਦੇ ਨਾਲ ਤੁਹਾਨੂੰ ਹਰ ਇੱਕ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇਗੀ ਤੁਹਾਨੂੰ। ਤੇ ਚਲੋ ਬਈ, ਓਕੇ ਜੀ, ਬਾਏ।